ਆ ਪੁੱਤ, ਇੱਧਰ ਆ ਸਾਰੇ, ਇੱਧਰ ਕੋਲੇ।
ਲਓ ਜੀ ਸੰਗਤ ਜੀ, ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਸੰਡੇ ਵਾਲਾ ਦਿਨ ਤੀ, ਆਪਾਂ ਪਹੁੰਚੇ ਤੀ ਗਰਾਊਂਡ ਦੇ ਵਿੱਚ ਤੇ ਸੰਗਤ ਆਪਣੇ ਨਾਲ ਜਮ੍ਹਾਂ ਹੋਈ ਹੋਈ ਹੈ, ਠੀਕ ਹੈ। ਤੇ ਖੇਡਾਂ ਦੇ ਵਿੱਚ ਫੇਰ ਬੱਚੇ ਭਾਗ ਲੈ ਰਹੇ ਨੇ। ਕੱਲੀ ਕੱਲੀ ਰਿਵਿਊ ਦਿਖਾਵਾਂਗੇ, ਕੱਲੇ ਕੱਲੇ ਬੱਚੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਅੱਜ। ਤਾਂ ਲਓ ਜੀ ਸੰਗਤ ਜੀ, ਤਾਂ ਲਓ ਜੀ ਸੰਗਤ ਜੀ, ਬੱਚੇ ਆ ਗਏ ਨੇ। ਲਓ ਜੀ ਸੰਗਤ ਜੀ, ਇਹ ਬੱਚੇ ਭੱਜੇ ਦੀ। ਫਸਟ ਕਿਹੜਾ ਆਏਗਾ ਬੇਟਾ? ਕੀ ਨਾਮ ਹੈ? ਹਰਦੀਪ ਸਿੰਘ। ਸੈਕੰਡ ਤੇ ਥਰਡ ਹਨਾ? ਤੇ ਨਾਮ ਕੀ ਹੈ ਬੇਟਾ ਆਪਣਾ? ਰਣਬੀਰ ਸਿੰਘ। ਤਾਂ ਸੰਗਤ ਜੀ, ਕਮੈਂਟਾਂ ਦੇ ਵਿੱਚ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਬੱਚਿਆਂ ਦੀ, ਠੀਕ ਹੈ। ਤੇ ਮਿਲਦੇ ਹਾਂ ਅਗਲੇ ਭਾਗ 'ਚ। ਤਾਂ ਲਓ ਜੀ ਸੰਗਤ ਜੀ, ਸਾਡੇ ਪੰਜਾਬ ਦੀਆਂ, ਸਾਡੇ ਪਿੰਡ ਦੀਆਂ ਧੀਆਂ ਵੀ ਜਿਵੇਂ ਖੇਡਾਂ 'ਚ ਭਾਗ ਲੈਂਦੀਆਂ ਨੇ, ਤਾਂ ਭੱਜਣ ਲਈ ਰੈਡੀ ਨੇ। ਲਓ ਜੀ, ਤਾਂ ਲਓ ਜੀ ਸੰਗਤ ਜੀ, ਬੱਚੇ ਆ ਚੁੱਕੇ ਨੇ, ਫਸਟ, ਸੈਕੰਡ ਤੇ ਥਰਡ, ਠੀਕ ਹੈ।
ਅਮਨਦੀਪ ਕੌਰ।
ਤਾਂ ਲਓ ਜੀ ਸੰਗਤ ਜੀ, ਇਹ ਬੱਚੇ ਫਸਟ, ਸੈਕੰਡ ਤੇ ਥਰਡ ਆਏ ਨੇ। ਫਸਟ ਕਿਹੜਾ ਬੱਚਾ ਆਇਆਗਾ? ਕੀ ਨਾਮ ਹੈ ਬੇਟਾ?
ਰਮਨਦੀਪ।
ਤੇ ਸੈਕੰਡ ਕਿਹੜਾ ਆਇਆ ਵਾ? ਕੀ ਨਾਮ ਹੈ ਪੁੱਤ? ਤੇ ਥਰਡ, ਠੀਕ ਹੈ। ਕੀ ਨਾਮ ਹੈ ਬੇਟਾ? ਤਾਂ ਇਹ ਪੰਜਾਬ ਦੀਆਂ ਉਹ ਧੀਆਂ ਨੇ, ਬਹੁਤ ਵਧੀਆ ਲੈਵਲ ਤੇ ਖੇਡਦੀਆਂ ਨੇ। ਤਾਂ ਅਕਸਰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਰਹਿੰਦੇ ਹੋ, ਠੀਕ ਹੈ। ਤਾਂ ਇਹ ਬੱਚਿਆਂ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਤਾਂ ਸੰਗਤ ਜੀ, ਜਿਵੇਂ ਆਪਣੇ ਪ੍ਰਧਾਨ ਸਾਹਿਬ ਤੇ ਹੋਰ ਟੀਮ ਦੇ ਮੈਂਬਰ ਨੇ ਟਾਈਮ ਚੋਂ ਟਾਈਮ ਚੋਂ ਟਾਈਮ ਕੱਢ ਕੇ ਇਹ ਬੱਚਿਆਂ ਨੂੰ ਇਸ ਖੇਡ ਖੇਡਾਂ ਨਾਲ ਜੋੜ ਕੇ ਰੱਖਦੇ ਨੇ, ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾਗਾ। ਤਾਂ ਜਿੰਨੇ ਵੀ ਮੈਂਬਰ ਸਾਹਿਬਾਨ ਤੇ ਮੇਰੇ ਪਿੰਡ ਦੇ ਵੀਰ ਇਹ ਬੱਚਿਆਂ ਨੂੰ ਇਸ ਖੇਡਾਂ ਨਾਲ ਜੋੜ ਕੇ ਰੱਖਦੇ ਨੇ, ਤਾਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਬੱਚੇ ਨਸ਼ਾ ਰਹਿਤ ਰਹਿੰਦੇ ਨੇ, ਇੱਧਰ ਜੁੜੇ ਰਹਿੰਦੇ ਨੇ, ਠੀਕ ਹੈ ਜੀ। ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਇਹ ਖੇਡਾਂ ਕਿਹੋ ਜਿਹੀਆਂ ਲੱਗਦੀਆਂ ਨੇ? ਤਾਂ ਦੇਖੋ ਸੰਗਤ ਜੀ, ਆ ਗਏ ਬੱਚੇ। ਤਾਂ ਲਓ ਜੀ ਸੰਗਤ ਜੀ, ਇਹ ਬੱਚੇ ਹੁਣ ਜਿਹੜੇ ਭੱਜੇ ਤੀ ਤਾਂ ਫਸਟ ਸੈਕਿੰਡ ਆਈ ਤੀ, ਪਰ ਇਹਨਾਂ ਦੇ ਵਿੱਚ ਚਾਰ ਨੇ। ਆਪਾਂ ਇਕੱਲੇ ਨਾਲ ਇਕੱਲੇ ਇਕੱਲੇ ਬੱਚੇ ਨਾਲ ਗੱਲਬਾਤ ਕਰਦੇ ਹਾਂ। ਤਾਂ ਫਸਟ ਕਿਹੜਾ ਬੱਚਾ ਆਏਗਾ? ਤੁਸੀਂ ਆਏ ਹੋ ਜੀ? ਅੱਛਾ, ਤੇ ਸਰ ਨਾਂ ਕੀ ਆ ਤੁਹਾਡਾ? ਨਰਬੋਧ ਸਿੰਘ। ਤਾਂ ਸੈਕਿੰਡ ਕਿਹੜਾ ਬੱਚਾ ਆਇਆਗਾ? ਨਾਮ ਕੀ ਆ ਪੁੱਤ ਤੇਰਾ? ਸਲਮਾਨ ਖਾਨ। ਤੇ ਆਹ ਦੋ ਬੱਚੇ ਥਰਡ ਆਏ ਨੇ, ਠੀਕ ਹੈ ਦੋਨੀ।
ਬਰਾਬਰ ਆ ਕੇ ਦੋਏ।
ਤਾਂ ਨਾਮ ਕੀ ਹੈ ਬੇਟਾ ਤੁਹਾਡਾ? ਤੇਰਾ ਬੇਟਾ? ਹਰਜੋਤ ਸਿੰਘ। ਤਾਂ ਲਓ ਜੀ ਸੰਗਤ ਜੀ, ਇਹ ਬੱਚਿਆਂ ਲਈ ਕਮੈਂਟ ਜ਼ਰੂਰ ਕਰਿਓ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਆਪਾਂ ਕਿਸੇ ਅਗਲੇ ਭਾਗ 'ਚ।
ਤਾਂ ਲਓ ਜੀ, ਪੰਜਾਬ ਦੇ ਬੱਚੇ ਜਿਵੇਂ ਕਿ ਭੱਜ ਚੁੱਕੇ ਨੇ। ਬਹੁਤ ਸੋਹਣਾ ਉਪਰਾਲਾ ਗਾ ਪਿੰਡ ਵਾਲਿਆਂ ਦਾ। ਤਾਂ ਇੱਧਰ ਗਰਾਊਂਡ ਦੇ ਵਿੱਚ ਵੀ ਬੱਚੇ ਖੇਡ ਰਹੇ ਨੇ ਕ੍ਰਿਕਟ ਖੇਡਦੇ ਹੋਏ। ਤਾਂ ਠੀਕ ਹੈ ਸੰਗਤ ਜੀ, ਤਾਂ ਸੰਗਤ ਬੱਚਿਆਂ ਨੂੰ ਬਹੁਤ ਵੱਡਾ ਸਹਿਯੋਗ ਦਿੰਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਸਾਡਾ ਇਹ ਉਪਰਾਲਾ ਕਿਹੋ ਜਿਹਾ ਹੈਗਾ। ਤਾਂ ਲਓ ਜੀ ਸੰਗਤ ਜੀ, ਬੱਚੇ ਪਹੁੰਚ ਚੁੱਕੇ ਨੇ। ਛੱਡ। ਤਾਂ ਲਓ ਜੀ ਸੰਗਤ ਜੀ, ਕਰੋ ਚੈੱਕ ਜਿਹੜੇ ਬੱਚੇ ਫਸਟ ਦੇ ਸੈਕੰਡ ਥਰਡ ਆਏ ਨੇ। ਤਾਂ ਫਸਟ ਕਿਹੜਾ ਬੱਚਾ ਆਇਆ ਸੀ? ਠੀਕ ਹੈ, ਕੀ ਨਾਮ ਹੈ ਬੇਟਾ? ਰਮਨਦੀਪ। ਸੈਕੰਡ ਕਿਹੜਾ ਆਇਆ ਸੀ? ਕੀ ਨਾਮ ਹੈ ਬੇਟਾ ਆਪਣਾ? ਠੀਕ ਹੈ, ਤੇ ਥਰਡ ਤੂੰ? ਅਨੂਰ ਕੌਰ। ਤਾਂ ਸੰਗਤ ਜੀ, ਕਮੈਂਟ ਜ਼ਰੂਰ ਕਰਿਆ ਕਰੋ ਇਹ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ। ਠੀਕ ਹੈ, ਤਾਂ ਮਿਲਦੇ ਹਾਂ ਕਿਸੇ ਅਗਲੇ ਭਾਗ 'ਚ। ਤਾਂ ਸੰਗਤ ਜੀ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਵਧੀਆ ਖੇਡਾਂ ਨਾਲ ਜੋੜਿਆ ਜਾਂਦਾ ਗਾ। ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸੰਗਤ ਦਾ ਉਪਰਾਲਾ ਕਿਹੋ ਜਿਹਾ। ਤਾਂ ਸੰਗਤ ਜੀ ਕਰੋ ਚੈੱਕ, ਫਸਟ, ਸੈਕਿੰਡ ਤੇ ਥਰਡ। ਠੀਕ ਹੈ, ਤਾਂ ਆਜੋ ਤੁਹਾਨੂੰ ਇਹ ਬੱਚਿਆਂ ਨਾਲ ਵੀ ਮਿਲਾਉਂਦੇ ਆ। ਤੇ ਲਓ ਜੀ ਸੰਗਤ ਜੀ, ਇਹ ਬੱਚੇ ਭੱਜੇ ਤੀ, ਇਹਨਾਂ ਦੇ ਵਿੱਚੋਂ ਫਸਟ, ਸੈਕਿੰਡ, ਥਰਡ ਆਏ ਨੇ। ਤਾਂ ਫਸਟ ਕਿਹੜਾ ਬੱਚਾ ਆਇਆਗਾ? ਕੀ ਨਾਮ ਹੈ ਪੁੱਤ ਆਪਣਾ? ਹਰਮਨਜੀਤ ਕੌਰ। ਤੇ ਸੈਕਿੰਡ ਕੌਣ ਆਇਆ? ਕੀ ਨਾਮ ਆ? ਕੀ ਨਾਮ ਹੈ ਬੇਟਾ? ਰਵਨੀਤ। ਤੇ ਥਰਡ ਕੀ ਨਾਮ ਹੈ ਬੇਟਾ? ਅਵਨਪ੍ਰੀਤ ਕੌਰ। ਤਾਂ ਸੰਗਤ ਜੀ, ਇਹ ਬੱਚਿਆਂ ਨੂੰ ਵੀ ਵਧਾਈਆਂ ਦਿਓ, ਠੀਕ ਹੈ, ਤੇ ਕਮੈਂਟਾਂ ਦੇ ਵਿੱਚ ਵਧੀਆ ਵਧੀਆ ਮੈਸੇਜ ਦਿਆ ਕਰੋ ਬੱਚਿਆਂ ਨੂੰ, ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਠੀਕ ਹੈ, ਤੇ ਮਿਲਦੇ ਹਾਂ ਕਿਸੇ ਅਗਲੇ ਭਾਗ 'ਚ। ਲਓ ਜੀ, ਇਹ ਛੋਟੇ ਬੱਚੇ ਨੇ, ਬੱਚਿਆਂ ਦੀ। ਤਾਂ ਲਓ ਜੀ ਸੰਗਤ ਜੀ, ਬੱਚੇ ਪਹੁੰਚ ਚੁੱਕੇ ਨੇ। ਫਸਟ, ਸੈਕੰਡ ਤੇ ਥਰਡ ਬੱਚੇ ਆ ਚੁੱਕੇ ਨੇ।
ਉਰੇ ਆਓ ਪੁੱਤ, ਜਿਹੜੇ ਜਿੱਤੇ ਉਰੇ ਆਓ।
ਤਾਂ ਲਓ ਜੀ ਸੰਗਤ ਜੀ, ਕਰੋ ਚੈੱਕ, ਇਹ ਬੱਚੇ ਹੁਣ ਜਿਹੜੇ ਭੱਜੇ ਤੀ ਤਾਂ ਉਹਨੇ ਤਾਂ ਫਸਟ ਕਿਹੜਾ ਬੱਚਾ ਆਇਆ ਬੇਟਾ? ਕੀ ਨਾਮ ਹੈ ਪੁੱਤ ਆਪਣਾ? ਸ਼ੁਭਜੀਤ। ਸੈਕਿੰਡ ਕੀ ਨਾਮ ਹੈ ਪੁੱਤ? ਜੀ ਹੈ। ਤੇ ਥਰਡ ਰੌਸ਼ਨ। ਤਾਂ ਸੰਗਤ ਜੀ, ਇਹ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਿਆ ਕਰੋ ਤੇ ਬੱਚਿਆਂ ਨੂੰ ਹੌਸਲਾ ਮਿਲਦਾ ਕਿ ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਠੀਕ ਹੈ। ਤਾਂ ਆਪਾਂ ਇਦੋਂ ਵੀ ਸੋਹਣੇ ਸੋਹਣੇ ਉਪਰਾਲੇ ਲੈ ਕੇ ਆਵਾਂਗੇ, ਠੀਕ ਹੈ। ਤਾਂ ਮਿਲਦੇ ਹਾਂ ਅਗਲੇ ਭਾਗ 'ਚ। ਤਾਂ ਲਓ ਜੀ ਸੰਗਤ ਜੀ, ਅਗਲੀ ਟੀਮ ਭੱਜਣ ਲਈ ਤਿਆਰ ਹੈ। ਤਾਂ ਲਓ ਜੀ ਸੰਗਤ ਜੀ, ਬੱਚੇ ਭੱਜ ਚੁੱਕੇ ਨੇ। ਤਾਂ ਮਿਲਾਉਂਦੇ ਹਾਂ ਤੁਹਾਨੂੰ ਫਸਟ, ਸੈਕਿੰਡ, ਥਰਡ ਨਾਲ।
ਸ਼ਾਬਾਸ਼, ਆਇਆ।
ਤਾਂ ਕਰੋ ਚੈੱਕ ਸੰਗਤ ਜੀ।
ਰਲ ਕੇ ਭੱਜਦੇ ਹੋ ਤੁਸੀਂ, ਮੈਚ ਫਿਕਸ ਕਰਾਂਗੇ ਤੁਹਾਡਾ।
ਨਾ ਸ਼ਾਬਾਸ਼, ਓਏ ਹੋਏ, ਆਇਆ ਯਾਰ।
ਤਾਂ ਲਓ ਜੀ ਸੰਗਤ ਜੀ, ਇਹ ਬੱਚੇ ਜਿਹੜੇ ਭੱਜੇ ਤੀ, ਠੀਕ ਹੈ, ਕਰੋ ਚੈੱਕ। ਤਾਂ ਕਿਹੜਾ ਬੱਚਾ ਫਸਟ ਆਏਗਾ? ਕੀ ਨਾਮ ਹੈ ਪੁੱਤ ਆਪਣਾ? ਸੁਖਮਨਪ੍ਰੀਤ ਸਿੰਘ। ਤਾਂ ਦੂਜੇ ਨੰਬਰ ਤੇ ਕਿਹੜਾ ਬੱਚਾ ਆਇਆ ਸੀ? ਕੀ ਨਾਮ ਹੈ ਪੁੱਤ? ਤੇ ਤੀਜੇ ਨੰਬਰ ਤੇ ਦੋ ਆਏ ਹੋ ਤੁਸੀਂ ਤੇ ਉਹ ਆ, ਅੱਛਾ ਇਹ ਆਇਆ। ਤਾਂ ਕੀ ਨਾਮ ਹੈ ਬੇਟਾ? ਸਹਿਜਪ੍ਰੀਤ ਸਿੰਘ। ਤਾਂ ਸੰਗਤ ਜੀ, ਇਹ ਬੱਚੇ ਦੀਆਂ ਤਾਂ ਆਪਾਂ ਨੇ ਵੀਡੀਓ ਵੀ ਦੇਖੀਆਂ ਨੇ। ਪਾਠ ਸੁਣਾਉਂਦਾ ਹੁੰਦਾ ਸੀ ਨਾ ਤੂੰ? ਹਾਂ। ਤਾਂ ਕਮੈਂਟ ਕਰਕੇ ਦੱਸਿਓ। ਤਾਂ ਬੱਚਿਆਂ ਨੂੰ ਅਸੀਂ ਐਂ ਖੇਡਾਂ ਨਾਲ ਜੋੜ ਕੇ ਰੱਖਾਂਗੇ, ਵਧੀਆ ਵਧੀਆ ਖੇਡਾਂ ਕਰਾਉਂਦੇ ਰਹਾਂਗੇ। ਤਾਂ ਸੰਗਤ ਜੀ, ਕਮੈਂਟ ਵਧੀਆ ਵਧੀਆ ਕਰਿਆ ਕਰੋ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੱਧਦੀ ਹੈ। ਤਾਂ ਮਿਲਦੇ ਹਾਂ ਕਿਸੇ ਅਗਲੇ ਭਾਗ 'ਚ। ਬੱਚਿਆਂ ਦਾ ਮਾਨ ਸਨਮਾਨ ਕਰਦੇ ਹੋਏ। ਲਓ ਜੀ।
First Ravneet Kaur, second Ravneet Kaur, third Harnoor Kaur.
ਤਾਂ ਸੰਗਤ ਜੀ ਦੇਖੋ, ਬੱਚੇ ਜਿਵੇਂ ਆਪਣੇ ਨਾਲ ਪ੍ਰੇਰਿਤ ਨੇ, ਬੱਚੇ ਆਪ ਕਹਿੰਦੇ ਨੇ ਵੀ ਸਾਨੂੰ ਖੇਡਾਂ 'ਤੇ ਬੁਲਾਇਆ ਕਰੋ। ਤਾਂ ਸੰਗਤ ਜੀ, ਕਮੈਂਟ ਵਧੀਆ ਵਧੀਆ ਕਰਿਆ ਕਰੋ, ਠੀਕ ਹੈ। ਹਾਂ, ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ।
ਅਗਮਪ੍ਰੀਤ ਕੌਰ ਨਾ ਹੋਰ ਦੇ ਨਾਲ ਦੋ ਨੇ।
ਪਾ ਦੇ ਵੀਰਾ, ਪਾ ਦੇ, ਹੈਗੇ ਬੰਦੇ ਹੈਗੇ। ਚਲੋ ਬਾਅਦ ਪਾਉਣਾ ਉਧਰ, ਰੁਕ ਜਾ, ਤੈਨੂੰ ਬਾਅਦ ਚ ਪਾ ਲਿਆ ਆਪਾਂ। ਕੁੜੀ ਖੜ ਜਾ, ਤਾੜੀ ਲਾ ਦੋ ਭਾਈ ਇਹਨਾਂ ਨੂੰ। ਤਾੜੀ ਲਾਓ। ਚੰਗਾ, ਆ ਜਾ, ਉਧਰ ਦੀ ਆ, ਉਹਦੇ ਫੋਟੋ ਖਿੱਚ ਵੀਰਾ, ਇੱਧਰ ਦੀ ਆ ਦੇ। ਆਵਾਜ਼ ਆ ਮਿੱਤਰਾ,
ਉਧਰ ਆ ਜਾ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ
ਆ ਆ ਪੁੱਤ, ਆ ਜਾ ਉਧਰ ਦੀ ਆ।
ਭੱਜ ਕੇ ਭੱਜ ਕੇ ਉਰੇ ਆ ਜਾ।
ਤੇ ਮੂੰਹ ਚੱਕ ਲੈ।
ਭੱਜੇ ਭੱਜੇ ਭੱਜੇ।
ਹਾਂ ਹਾਂ, ਦੇਵਾਂ ਉਹਨੂੰ, ਦੇਵਾਂ ਪੁੱਤ, ਕੋਈ ਨਾ।
ਹਾਂ
ਕੁੜੀਆਂ ਆ ਜਾਓ ਛੇ ਸਾਲ ਵਾਲੀਆਂ ਇੱਧਰ ਨੂੰ।
ਹਾਂ, ਤਾੜੀ ਲਾ ਪੁੱਤ ਦੇ।
ਚਲੋ ਵੀ ਛੇ ਸਾਲ ਵਾਲੀ ਇੱਧਰ।
ਉਰੀ ਖੜ ਜਾ, ਨਾਲ ਹੀ ਖੜ ਜਾ, ਕੋਈ ਨਾਲ ਹੀ ਖੜ ਜਾ।
ਹੁਸਨਪ੍ਰੀਤ ਕੌਰ।
ਉੱਧਰ ਦੀ ਆ ਦੇ, ਉਰੇ ਆ, ਉਰੇ ਆ।
ਕੋਈ ਫੋਨ ਪਾ ਲਓ।
ਆ ਜਾ, ਪਾਉਣਾ
ਕਹਿ ਰਹੇ ਗਏ।
ਮੈਂ ਵੀ ਲੈਣਾ, ਆ ਜਾ, ਆ ਜਾ।
ਤਾਂ ਮੇਰੇ ਕੋਲ ਲੱਗ
ਬੱਚਿਆਂ ਦਾ
ਹੂੰ ਤਾਂ ਲਓ ਜੀ, ਇਹ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਇਹਨਾਂ ਦਾ ਮਾਨ ਸਨਮਾਨ ਕਰਿਆ ਜਾਂਦਾ ਗਾ।
ਨਹੀਂ ਸਾਡੇ ਕੋਲ ਇਹ।
ਠੀਕ ਹੈ ਇਹ। ਹਾਂ, ਤਾਂ ਇਹ ਨਵੇਂ ਬੱਚੇ ਜੁੜੇ ਨੇ ਜਿਹੜੇ ਸਾਡੇ ਨਾਲ ਅੱਜ, ਇਹਨਾਂ ਦੀ ਹੌਸਲਾ ਅਫਜ਼ਾਈ ਹੋ ਰਹੀ ਹੈ। ਠੀਕ ਹੈ,
ਉਹ ਵੇਖ ਲਾਂਗੇ ਬਾਬੂ। ਕੌਣ
ਆਹ ਬੱਚੇ ਸਾਡੇ ਬਹੁਤ ਹੋਣਹਾਰ ਬੱਚੇ ਨੇ ਸਾਡੇ।
ਠੀਕ ਹੈ ਜੀ। ਇਹ ਸਾਡੇ ਹੋਣਹਾਰ ਬੱਚੇ ਨੇ ਜਿਹੜੇ ਖੇਡਾਂ ਵਿੱਚ ਵਧੀਆ ਭਾਗ ਲੈਂਦੇ ਨੇ ਤੇ ਵਧੀਆ ਨੰਬਰਾਂ ਤੇ ਆਉਂਦੇ ਨੇ।
ਫੋਟੋ ਕਰਾ ਲਓ, ਉਹ ਅਗਲੀ ਵਾਰ
ਤਾਂ ਸੰਗਤ ਜੀ, ਅੱਜ ਸਾਡੀ ਆਹ ਧੀ ਰਹਿ ਗਈ ਤੀ।
ਆਹ ਸਾਡਾ ਪਿਛਲੇ ਮੇਰੀ ਕੁੜੀ।
ਆ ਹਾਂ ਹਾਂ, ਇਹ ਐਤਕੀਂ ਵੀ ਖੇਡਾਂ ਤੋਂ ਰਹਿ ਗਈ ਜੀ, ਲੇਟ ਹੋ ਗਈ। ਲੇਟ ਨਹੀਂ ਹੋਣਾ ਅੱਗੇ ਤੋਂ, ਠੀਕ ਹੈ? ਹਾਂ, ਡਿਊਟੀ ਸਮਝਿਆ ਕਰੋ ਬੇਟਾ, ਜਿਹੜੀ ਆਪਣੀ ਡਿਊਟੀ ਹੈ, ਡਿਊਟੀ ਹੈ।
ਉਹੀ ਗੱਲ ਇਹਨੂੰ ਕਹਿਦਾ, ਖੜ ਜਾਓ ਉਹਨੂੰ।
ਹਾਂ, ਤਾਂ ਸੰਗਤ ਜੀ, ਅੱਗੇ ਮਿਲਦੇ ਹਾਂ ਆਪਾਂ ਫਿਰ।
ਇਹ ਵੀ ਭਾਈ ਸਾਡੇ ਹੋਣਹਾਰ ਕੁੜੀਆਂ ਨੇ ਜੀ ਇਹ।
ਠੀਕ ਹੈ ਜੀ। ਤਾਂ ਸੰਗਤ ਜੀ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ, ਤੇ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ। ਮੈਨੂੰ ਦਿਓ ਇਜਾਜ਼ਤ, ਧੰਨਵਾਦ।